ਕਬਰ ਹੁਸ਼ਾਰਪੁਰ ਤੇ ਚਿੰਤਪੁਰ ਨੀ ਮਾਰਗ ਤੇ ਪੈਂਦੇ ਪਿੰਡ ਚੋਹਾਲ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਅੱਜ ਸਵੇਰੇ ਚੋਹਾਲ ਪਿੰਡ ਤੇ ਸੜਕ ਕਿਨਾਰੇ ਜ਼ਖਮੀ ਹਾਲਤ ਤੇ ਵਿੱਚ ਇੱਕ ਸਾਂਬਰ ਵਿਖਾਈ ਦਿੰਦਾ ਜਿਵੇਂ ਹੀ ਸਥਾਨਕ ਲੋਕਾਂ ਨੂੰ ਇਸ ਦੀ ਪਿੰਡ ਕਿ ਪੈਂਦੀ ਹੈ ਤਾਂ ਉਹਨਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਜਿਹੜੀ ਉਹ ਜੰਗਲਾਤ ਵਿਭਾਗ ਨੂੰ ਦੇ ਦਿੱਤੀ ਜਾਂਦੀ ਹੈ ਹਾਲਾਂਕਿ ਕੁਝ ਕਿਲੋਮੀਟਰ ਦੀ ਦੂਰੀ ਤੇ ਪਹੁੰਚਣ ਤੇ ਜੰਗਲਾਤ ਵਿਭਾਗ ਮੈਂਕਾ ਕਾਫੀ ਸਮਾਂ ਲਗਾਦਾ ਹੈ ਤੇ ਦੱਸਿਆ ਜਾਂਦਾ ਹੈ ਕਿ ਪੌਣੇ ਘੰਟੇ ਦੇ ਕਰੀਬ ਸਮੇਂ ਦੀ ਦੇਰੀ ਦੇ ਨਾਲ ਜੰਗਲਾਤ ਵਿਭਾਗ ਦੇ ਅਧਿਕਾਰੀ ਜਿਹੜੇ ਉਹ ਮੌਕੇ ਤੇ ਪਹੁੰਚਦੇ ਨੇ ਪਰੰਤੂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੇ ਪਹੁੰਚਣ ਤੋਂ ਪਹਿਲਾਂ ਹੀ ਉੱਥੇ ਐਨੀਮਲ ਕੇਅਰ ਸੁਸਾਇਟੀ ਦੇ ਨੁਮਾਇੰਦੇ ਵੀ ਪਹੁੰਚ ਜਾਂਦੇ ਨੇ ਜਿਨ੍ਹਾਂ ਵੱਲੋਂ ਸਾਂਬਰ ਦੀ ਦੇਖਰੇਖ ਕੀਤੀ ਜਾਂਦੀ ਹੈ ਹਾਲਾਂਕਿ ਇਸ ਦੌਰਾਨ ਮੌਕੇ ਤੇ ਜੰਗਲਾਤ ਵਿਭਾਗ ਦੇ ਇੱਕ ਵੱਡੀ ਲਾਪਰਵਾਹੀ ਕਹਿ ਸਕਦੇ ਆ ਜਾਂ ਵੱਡੀ ਅਣਗਹਿਲੀ ਕਹਿ ਸਕਦੇ ਹੋ ਵੇਖਣ ਤੋਂ ਸਾਹਮਣੇ ਆਈ ਹੈ ਕਿ ਬਿਨਾ ਫਸਟ ਏਡ ਦਿੱਤੇ ਆਈ ਸਾਂਬਰ ਨੂੰ ਉਹਨਾਂ ਵੱਲੋਂ ਜ਼ਬਰੀ ਗੱਡੀ ਦੇ ਵਿੱਚ ਲਦਿਆ ਜਾਂਦਾ ਹੈ ਤੇ ਜਿਸ ਦੌਰਾਨ ਕਾਫੀ ਜ਼ਿਆਦਾ ਦਰਦ ਦੇ ਨਾਲ ਸਾਂਬਰ ਜੋ ਕਿ ਪਹਿਲਾਂ ਹੀ ਜ਼ਖਮੀ ਹਾਲਤ ਦੇ ਵਿੱਚ ਹੁੰਦਾ ਹੈ ਤੇ ਕਾਫੀ ਜ਼ਿਆਦਾ ਉਸ ਵੱਲੋਂ ਚਿਲਾਇਆ ਵੀ ਜਾਂਦਾ ਹੈ ਰੋਲਾ ਵੀ ਪਾਇਆ ਜਾਂਦਾ ਹੈ ਪਰੰਤੂ ਜੰਗਲਾਤ ਮਹਿਕਮੇ ਵੱਲੋਂ ਮੌਕੇ ਤੇ ਪਹੁੰਚ ਕੇ ਪਹਿਲਾਂ ਉਸ ਨੂੰ ਫਸਟ ਏਡ ਦੇਣੀ ਜ਼ਰੂਰੀ ਨਹੀਂ ਸਮਝੀ ਜਾਂਦੀ ਹਾਲਾਂਕਿ ਇਸ ਬਾਬਤ ਤੇ ਜਦੋਂ ਮੌਕੇ ਤੇ ਮੌਜੂਦ ਦੇ ਪੱਤਰਕਾਰ ਵੱਲੋਂ ਜੰਗਲਾਤ ਮਹਿਕਮੇ ਦੀ ਮਹਿਲਾ ਅਧਿਕਾਰੀ ਨੂੰ ਤੇ ਕਿਹ ਸਵਾਲ ਪੁੱਛੇ ਜਾਂਦੇ ਨੇ ਤਾਂ ਜ਼ਿਆਦਾਤਰ ਸਵਾਲਾਂ ਦੇ ਜਵਾਬ ਤੋਂ ਜਿਹੜੀ ਜੰਗਲਾਤ ਮੈਂ ਕਿਹਾ ਮਦੀ ਮਹਿਲਾ ਅਧਿਕਾਰੀ ਹੁੰਦੀ ਹੈ ਉਹ ਕੰਨੀ ਕਤਰੌਂਦੀ ਹੈ ਤੇ ਇੱਥੋਂ ਤੱਕ ਕਹਿੰਦੀ ਦਿਖਾਈ ਦਿੰਦੀ ਹੈ ਪੱਤਰਕਾਰ ਨੂੰ ਕਿ ਤੁਸੀਂ ਤਾਂ ਸਵਾਲ ਹੀ ਬਹੁਤ ਜ਼ਿਆਦਾ ਪੁੱਛਦੇ ਹੋ ਜਦੋਂ ਫਸਟ ਏਡ ਨੂੰ ਲੈ ਕੇ ਪੱਤਰਕਾਰ ਵੱਲੋਂ ਮਹਿਲਾ ਅਧਿਕਾਰੀ ਨੂੰ ਸਵਾਲ ਕੀਤਾ ਜਾਂਦਾ ਹੈ ਤਾਂ ਉਸ ਦਾ ਕਹਿਣਾ ਸੀ ਕਿ ਫਸਟ ایڈ ਉਹਨਾਂ ਵੱਲੋਂ ਆਪਣੇ ਮੈਕਮੇ ਵਿਖੇ ਲਿਜਾ ਕੇ ਸਾਂਬਰ ਨੂੰ ਦਿੱਤੀ ਜਾਵੇਗੀ ਸੋ ਹੋਰ ਕੀ ਕੁਝ ਜਾਣਕਾਰੀ ਜੰਗਲਾਤ ਮਹਿਕਮੇ ਦੀ ਮਹਿਲਾ ਅਧਿਕਾਰੀ ਵੱਲੋਂ ਤੇ ਮੁੱਖ ਤੇ ਮੌਜੂਦ ਸਥਾਨਕ ਲੋਕਾਂ ਵੱਲੋਂ ਦਿੱਤੀ ਗਈ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕੀ ਨਾਮ ਤੁਹਾਡਾ ਨਮੀਤ ਕੋਰ ਨਮੀਤ ਜੀ ਤੁਹਾਡ ਕੀ ਪੋਸਟ ਹੈਗੀ ਆ ਮੇਰਾ ਫੋਰੈਸਟ ਗਾਰਡ ਇੰਚਾਰਜ ਚੋਹਾਲ ਚੋਹਾਲ ਹਾਂਜੀ ਜੀ ਜਾਨਵਰ ਕਿਹੜਾ ਹੈਗਾ ਕਿੱਥੋਂ ਫੜ ਬੈ ਇਹ ਸਾਂਬਰ ਆ ਭਾਜੀ ਚੋਹਾਲ ਰੋਡ ਦੇ ਉੱਤੇ ਪੈਟਰੋਲ ਪੰਪ ਲੱਗੋ ਸਾਨੂੰ ਖਬਰ ਆਈ ਸੀ ਫੋਨ ਆਇਆ ਸੀ ਜੀ ਕਿ ਮਤਲਬ ਐਕਸੀਡੈਂਟ ਹੋਇਆ ਵਾ ਫਿਰ ਅਸੀਂ ਮੌਕੇ ਤੇ ਸਾਡੀ ਟੀਮ ਤੇ ਅਸੀਂ ਪਹੁੰਚ ਗਏ ਕੁਝ ਪਤਾ ਲੱਗਾ ਕਿਸੇ ਗੱਡੀ ਚ ਵੱਜਾ ਜਾਂ ਜ਼ਖਮੀ ਪੁੱਛੋ ਹੁ ਕਿ ਆ ਸੀ ਜਾਂ ਕੁਝ ਘਰ ਕਰ ਰਹੇ ਇਹ ਨਹੀਂ ਸਾਰੇ ਕਹਿੰਦੇ ਵੀ ਗੱਡੀ ਚ ਵੱਜਾ ਐਕਸੀਡੈਂਟ ਹਾਂਜੀ ਫਿਰ ਮੌਕੇ ਤੇ ਕੋਈ ਜਾਂਚ ਵੀ ਕੀਤੀ ਜਾਊਗੀ ਇਹਦੀ ਬਿਲਕੁਲ ਦੇਖੋ ਨਾ ਜਾਂਚ ਕੀ ਹੋਏ ਦਾ ਜ਼ਖਮੀ ਹੋਇਆ ਹੁਣ ਇਹਦਾ ਆਪਣੇ ਕਰਾਂਗੇ ਟ੍ਰੀਟਮੈਂਟ ਵਗੈਰਾ ਫਿਰ ਇਹਨੂੰ ਰੀਲੀਜ਼ ਕਰਾਂਗੇ ਹੁਣ ਰੈਸਕਿਊ ਵਧੀਆ ਕਰ ਲਿਆ ਹੁਣ ਰੀਲੀਜ਼ ਕਰ ਦਾਂਗੇ ਜਦੋਂ ਮਤਲਬ ਟ੍ਰੀਟਮੈਂਟ ਹੋ ਗਿਆ ਇਹਦਾ ਪੂਰਾ ਅਸੀਂ ਦੇਖਿਆ ਹੈਗਾ ਕਿ ਕਾਫੀ ਸਾਰੇ ਗਾਰਡ ਹੁਸ਼ਾਰਪੁਰ ਦੇ ਵਿੱਚ ਜਿਹੜੇ ਇਤਨਾਤ ਰਹਿੰਦੇ ਆ ਔਰ ਬਿਲਕੁਲ ਸ਼ਹਿਰ ਦੇ ਨਾਲ ਸਟਿਆ ਹੋਇਆ ਇਲਾਕਾ ਦੂਰ ਦੁਰਗਮ ਇਲਾਕਾ ਨਹੀਂ ਹੈਗਾ ਅਸੀਂ ਵੇਖਿਆ ਕਿ ਇੱਥੇ ਜੜਾਇਆ ਸਟਾਫ ਦੀ ਕਮੀ ਆ ਸਾਨੂੰ ਦੇਖਣ ਦੇ ਵਿੱਚ ਮਿਲੀ ਆ ਨੌਜਵਾਨਾਂ ਦੀਆਂ ਦੀਆਂ ਕਾਫੀ ਰਿਕੁਐਸਟ ਕਰਕੇ ਪਿੰਡ ਦੇ ਚੋਹਾਲ ਦੇ ਮੁੰਡਿਆਂ ਨੇ ਜਿਹੜਾ ਹੱਥ ਪਾ ਕੇ ਪਹੁੰਚ ਕੇ ਹੈਗਾ ਕੀ ਕਿਉਂ ਸਟਾਫ ਦਾ ਮੌਕੇ ਤੇ ਹਾਜ਼ਰ ਨਹੀਂ ਸੀ ਕੀ ਕਾਰਨ ਪਈ ਸਾਰਾ ਸਟਾਫ ਹਾਜ਼ਰ ਆ ਸਾਡਾ ਸਾਰਾ ਟੀਮਵਰਕ ਸਾਰੀ ਹਾਜ਼ਰ ਹੀ ਜੀ ਕਿੰਨੇ ਮਗਰ ਆ ਦਿੱਤਾ ਇੱਥੇ ਆਏ ਸੀ ਅਸੀਂ ਇੱਥੇ ਦੋ ਮੁਲਾਜ਼ਮ ਸੀ ਇੱਕ ਮੈਂ ਸੀ ਅੱਛਾ ਜੀ ਹਾਂਜੀ ਤੇ ਇਹ ਬਾਕੀ ਦੇਖੋ ਨਾ ਬਾਕੀ ਬੀਟਾਂ 'ਚ ਬਾਕੀ ਵੀ ਕੰਮ ਹੁੰਦੀ ਆ ਬਾਕੀ ਵੀ ਤੇ ਬੀਟਾਂ 'ਚ ਜਾਂਦੀ ਆ ਇਹਨੂੰ ਹੁਣ ਕਿੱਥੇ ਲੈ ਕੇ ਜਾਇਆ ਜਾਊਗਾ ਤੇ ਕੀ ਟ੍ਰੀਟਮੈਂਟ ਦਿੱਤੀ ਜਾਊਗੀ ਟਰੀਟਮੈਂਟ ਦੇਖੋ ਭਾਈ ਜਾ ਕੇ ਇਹਨੂੰ ਦੇਖ ਦੇਖਦੇ ਆ ਸਾਰਾ ਟਰੀਟਮੈਂਟ ਚੱਲ ਲੱਗ ਜਾਇਆ ਜਾਏਗਾ ਜੀ ਇਹ ਸੰਸਥਾ ਬੜੇ ਵਿੱਚ ਆਇਆ ਉੱਥੇ ਲੈ ਕੇ ਜਾਇਆ ਜਾਊਗਾ ਜਾਂ ਵੈਟਰਨਰੀ ਹਸਪੀਟਲ ਲੈ ਕੇ ਜਾਇਆ ਜਾਏਗਾ ਜਾਂ ਫੋਰੈਸਟ ਕਿਤੇ ਹੋਰ ਲੈ ਕੇ ਜਾਏਗਾ ਤੁਸੀਂ ਇਹ ਗੱਲ ਹੀ ਬੜੀ ਲੰਬੀ ਕਰ ਦਿੱਤੀ ਆ ਦੇਖੋ ਭਾਈ ਅਸੀਂ ਸੈਂਟਰੀ ਚ ਪਹਿਲਾਂ ਲੈ ਕੇ ਜਾਣਾ ਦਾ ਟਰੀਟਮੈਂਟ ਵਗੈਰਾ ਦੇਖਦੇ ਆ ਉੱਥੇ ਸਾਡੀ ਸੰਸਥਾ ਆਪਣੀ ਇੱਕ ਦੇਖਣ ਦੇ ਵਿੱਚ ਇਹ ਵੀ ਆਇਆ ਹੈਗਾ ਕਿ ਤੁਸੀਂ ਐਕਸਪੀਰੀਅੰਸ ਨੂੰ ਹੁੰਨੇ ਹੋ ਆ ਕਾਫੀ ਉਹਨਾਂ ਇੰਜਰਡ ਤੇ ਸੀਗਾ ਪਰ ਉਹ ਨਹੀਂ ਖਿੱਚ ਤੂ ਕੀਤੀਗੀ ਕੋਈ ਇੰਜੈਕਸ਼ਨ ਕੋਈ ਫਰਸਟ ایڈ ਨਹੀਂ ਕੀਤੀਗੀ ਮੌਕੇ ਤੇ ਫਰਸਟ ایڈ ਕਿਉਂ ਨਹੀਂ ਕੀਤੀਗੀ ਕਿ ਫਰ ਪਾਜੀ ਹੁਣ ਉਹਨੂੰ ਪਹਿਲਾਂ ਸਹੀ ਕਰਾਂਗੇ ਉਹਨੂੰ ਪਾਣੀ ਪੂਣੀ ਦਵਾਂਗੇ ਪਿਆਲਾਂਗੇ ਤੇ ਫੇਰ ਹੀ ਉਹਨੂੰ ਕਰਾਂਗੇ ਅਗਲਾ ਟ੍ਰੀਟਮੈਂਟ ਉਹਦਾ ਮੌਕੇ ਤੇ ਫਸਟ ਜਿਹੜੀ ਆ ਉਹ ਹੁੰਦੀ ਨਹੀਂ ਜਾਂ ਫਿਰ ਉੱਥੇ ਲਿਜਾ ਕੇ ਹੋਊਗੀ ਜੀ ਉੱਥੇ ਜਾ ਕੇ ਹੋਏਗੀ ਭਾਈ ਸਾਰਾ ਕੁਝ ਹੋਏਗਾ ਥੈਂਕ ਯੂ ਪਾਜੀ ਕੀ ਨਾਮ ਹੈ ਤੁਹਾਡਾ ਜੀ ਇਧਰ ਫੇਸ ਕਰੇ ਹੋ ਜੀ ਹਾਂਜੀ ਕੀ ਨਾਮ ਆ ਪਾਜੀ ਮੇਰਾ ਨਾਮ ਚੰਦਕੋਸ਼ ਹੈ ਐਨੀਮਲ ਕੇਅਰ ਸੁਸਾਇਟੀ ਹੈ ਸਾਡੀ ਜੀ ਤੇ ਅੱਜ ਸਾਨੂੰ ਜਿਹਦਾ ਪਤਾ ਲੱਗਿਆ ਸੀਗਾ ਜੀ ਪਤਾ ਲੱਗਿਆ ਸੀਗਾ ਕਿ ਜੇ ਸੀਟੀ ਦੇ ਕੋਲ ਇੱਕ ਸੰਭਰ ਦਾ ਐਕਸੀਡੈਂਟ ਹੋਇਆ ਤੇ ਸਾਡੀ ਟੀਮ ਉੱਥੇ 15 ਮਿੰਟ ਚ ਪੁੱਜ ਗਈ ਕਿਉਂਕਿ ਸਾਂਭਰਿਕ ਹੁਣ ਇਹਦਾ ਆਜੀਵਕਈ ਲੋਗ ਇਹਨਾਂ ਨੂੰ ਮਰਗੀ ਮੀਟ ਵਗੈਰਾ ਚ ਵੀ ਯੂਜ਼ ਕਰ ਲੈਂਦੇ ਸ਼ਿਕਾਰ ਕਰਦੇ ਤੇ ਅਸੀਂ ਉਸੇ ਟਾਈਮ ਪਹੁੰਚ ਗਏ ਤੇ ਵਨ ਪੀ ਭਾਗ ਨੂੰ ਫੋਨ ਕੀਤਾ ਤੇ ਉਹਨਾਂ ਦੀ ਟੀਮ ਆਈ ਤੇ ਉਹਨਾਂ ਨੇ ਆ ਕੇ ਰੈਸਕਿਊ ਕੀਤਾ ਤੇ ਨਾਲ ਸਾਡੀ ਟੀਮ ਨੇ ਲੱਗ ਕੇ ਰੈਸਕਿਊ ਕੀਤਾ ਜੀ ਇਹ ਕਿ ਕਿਹੜੀ ਜਗ੍ਹਾ ਸੀ ਕਿ ਤੁਹਾਨੂੰ ਕਿੰਨੇ ਕਵਜੇ ਫੋਨ ਆਇਆ ਜੀ ਇਹ ਜੀਸੀਟੀ ਦੇ ਸਾਹਮਣੇ ਪੈਟਰੋਲ ਪੰਪਾ ਮੈਨੂੰ ਜਿੱਦਾਂ ਕਿ 15 ਇਹ ਸਾਢੇ ਘੱਟ ਫੋਨ ਆਇਆ ਮੈਂ 15 ਮਿੰਟ ਜੀ ਪਹੁੰਚ ਗਿਆ ਸੀ ਇੱਥੇ ਜੀ ਤੇ ਆ ਕੇ ਦੇਖਿਆ ਕਿ ਐਕਸੀਡੈਂਟ ਹੋਇਆ ਹੈ ਅਸੀਂ ਦੇਖਿਆ ਕਿ ਫੋਰੈਸਟ ਡਿਪਾਰਟਮੈਂਟ ਦੇ 3-4 ਕਰਮਚਾਰੀ ਸੀਗੇ 5 ਕਰਮਚਾਰੀ ਸੀਗੇ ਉਹਨਾਂ ਕੋਲ ਉਹ ਕਾਬੂ ਨਹੀਂ ਆਇਆ ਤੁਸੀਂ ਪਹੁੰਚੇ ਸੀਗੇ ਆਸ-ਪਾਸ ਦੇ ਕੋਈ ਅੜੜੀਆਂ ਮਿਲਾਂ ਦੇ ਸਿਕਿਉਰਟੀ ਗਾਰਡ ਹੈਗੇ ਆ ਸਮਾਜ ਸੇਵੀ ਲੋਕ ਹੈਗੇ ਆ ਰਾਜੂਰ ਹੈਗੇ ਆ ਉਹ ਸਾਰਿਆਂ ਨੇ ਜਿਹੜਾ ਉਹਨੂੰ ਚੁੱਕਣ ਦੇ ਵਿੱਚ ਮਦਦ ਕੀਤੀ ਆ ਟੀਮ ਦੀ ਬੜੀ ਘਾਟ ਸੀ ਫੋਰਸ ਦੀ ਕਿਦਾਂ ਦੇਖਦੇ ਹੋ ਸਰ ਇਹ ਸਰਕਾਰ ਨੂੰ ਚਾਹੀਦਾ ਕਿ ਟੀਮ ਪ੍ਰੋਪਰ ਹੋਵੇ ਕਿਉਂਕਿ ਸਾਹਮਣੇ ਇੱਕ ਪਹਾਰਾ ਜੀ ਬਹੁਤ ਸੀਗਾ ਤੇ ਇਹਨੂੰ ਚੱਕਣ ਲਈ ਘੱਟੋ ਘੱਟ 10-15 ਯਾਨੀ ਚਾਹੀਦੇ ਸਾਡੀ ਟੀਮ ਦੇ ਮੈਂਬਰ ਵੀ ਆਏ ਕੁਝ ਇੱਥੇ ਦੇ ਲੋਕਾਂ ਨੇ ਸਥਾਨਿਕ ਲੋਕਾਂ ਨੇ ਵੀ ਮਦਦ ਕੀਤੀ ਤੇ ਜਿਹੜੇ ਵਨ ਵਿਭਾਗ ਦੇ ਸਿਰਫ 4-5 ਬੰਦੇ ਸੀਗੇ ਤੇ ਜਿਸ ਕਾਰਨ ਉਹਨਾਂ ਨੂੰ ਚੱਕਣ ਚ ਵੀ ਪ੍ਰੋਬਲਮ ਆ ਰਹੀ ਜੇ ਖਿੱਚ ਤੂ ਕਰਨੀ ਤਾਂ ਕਾਫੀ ਵਿਚਾਰਾ ਜ਼ਖਮੀ ਹੋ ਗਿਆ ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸੀ ਕਿ ਫਸਟ ਐਡ ਕਰ ਦਿੰਦੇ ਪਰ ਉਹ ਕਹਿੰਦੇ ਸਰਕਾਰੀ ਕੰਮ ਆ ਤੁਸੀਂ ਨਹੀਂ ਕਰਨਾ ਬਾਕੀ ਉਹ ਹੁਣ ਕਹਿੰਦੇ ਤਾਂ ਹੈ ਹਸਪੀਟਲ ਲੈ ਕੇ ਜਾਓ ਕਿ ਬਾਕੀ ਹੁਣ ਇਹ ਫਾਕੀ ਭਾਗ ਨੂੰ ਪਤਾ ਹੋ ਕਿਥੇ ਇਲਾਜ ਕਰਦੇ ਇਹਨਾਂ ਨੂੰ ਇਹ ਲੱਗੇ ਵੈਟਰਨਰੀ ਜਿਹੜਾ ਹਸਪੀਟਲ ਹੈਗਾ ਆ ਹੁਸ਼ਿਆਰਪੁਰ ਦਾ ਉਹ ਇਥੋਂ ਨੇੜੇ ਹੈਗਾ ਆ ਪਰ ਉਹਨਾਂ ਦਾ ਕਹਿਣਾ ਕਿ ਅਸੀਂ ਇਹ ਸੈਂਚਰੀ ਲੈ ਕੇ ਜਾਵਾਂਗੇ ਸੈਂਚਰੀ ਬਹੁਤ ਦੂਰ ਹੈ ਇਥੋਂ ਮੇਰਾ ਤਾਂ ਇਹ ਹੀ ਸਰਕਾਰ ਨੂੰ ਕਹਿਣਾ ਚਾਹੀਦਾ ਜੇ ਬਨ ਵਿਭਾਗ ਨੂੰ ਕਿੱਟ ਵੀ ਪ੍ਰੋਵਾਈਡ ਕੀਤੀ ਜਾਵੇ ਇੱਕ ਡਾਕਟਰ ਵੀ ਦਿੱਤਾ ਜਾਵੇ ਜਿੱਦਾਂ ਕਿ ਕੋਈ ਐਮਰਜੈਂਸੀ ਕੋਈ ਕੇਸ ਆ ਜਾਏ ਤਾਂ ਤੇ ਇਹਨਾਂ ਕੋਲ ਕਿੱਟ ਵੀ ਨਹੀਂ ਹੈਗੀ ਨਹੀਂ ਇਹ ਫਰਸਟ ایڈ ਵੀ ਨਹੀਂ ਕੋਈ ਕੀਤਾ ਇਹਨਾਂ ਨੇ ਇਹਨਾਂ ਨੇ ਕੁਝ ਨਹੀਂ ਫਰਸਟ ایڈ ਕੀਤਾ ਮੈਂ ਆਪਣੇ ਵੱਲੋਂ ਕਿਹਾ ਸੀ ਕਿ ਜੇ ਕੋ ਤਾਂ ਮੈਂ ਡਾਕਟਰ ਨੂੰ ਪੁੱਛ ਕੇ ਇੰਜੈਕਸ਼ਨ ਲਗਾ ਦਵਾਂ ਇਹਨਾਂ ਦੇ ਕੋਈ ਪਰ ਉਹ ਕਹਿੰਦੇ ਨਹੀਂ ਅਸੀਂ ਆਪ ਹੀ ਕਰਨਾ ਹੈ ਫਿਰ ਲੈ ਕੇ ਆ ਹੁਣ ਕਹਿੰਦੇ ਸੈਂਚਰੀ ਲੈ ਕੇ ਜਾਵਾਂਗੇ ਉੱਥੇ ਇਲਾਜ ਕਰਾਂਗੇ ਹਾਲਾਂਕਿ 3-4 ਕਿਲੋਮੀਟਰ ਦੀ ਦੂਰੀ ਤੇ ਵੈਟਰਨਰੀ ਬਹੁਤ ਦੂਰ ਤੋ ਸੈਂਟਰੀ ਦੂਰ ਆ ਹੁਣ ਉਹ ਜਾਂਦੇ ਖੂਨ ਵੀ ਮੂੰਹ ਚ ਨਿਕਲ ਰਿਆ ਸੀ ਉਹਦੇ ਹੁਣ ਅੱਗੇ ਅੱਛਾ ਗੱਡੀ ਦੇ ਵਿੱਚ ਪਾਉਣ ਵੇਲੇ ਵੀ ਕਾਫੀ ਖਿੱਚ ਤੂੱਚ ਜ਼ਖਮੀ ਹੋ ਗਿਆ ਹਾਂਜੀ ਜੇ ਫਰਸਟ ایڈ ਕੀਤੀ ਹੁੰਦੀ ਤਾਂ ਸ਼ਾਇਦ ਉਹ ਇੰਨਾ ਜ਼ਖਮੀ ਨਾ ਹੁੰਦਾ ਕੋਈ ਦਵਾਈ ਦਾ ਕੋਈ ਇੰਜੈਕਸ਼ਨ ਵੀ ਨਹੀਂ ਦਿੱਤਾ ਨਹੀਂ ਕੁਛ ਨਹੀਂ ਕੀਤਾ ਜੀ ਉਹ ਬੰਦੀ ਉਹਨੂੰ ਪਹਿਲਾਂ ਹੀ ਘਰਾਇਆ ਪਿਆ ਸੀ ਜ਼ਖਮੀ ਸੀ ਉਹਨੂੰ ਇਦਾਂ ਹੀ ਹੋਰ ਖਿੱਚੂ ਕਰਕੇ ਲੈ ਗਏ ਚਾਲਾ ਪਾਇਆ ਤੇ ਉਹਦੀ ਚੱਕ ਕੇ ਲੈ ਗਏ ਹੁਣ ਇਲਾਜ ਪਤਾ ਨਹੀਂ ਹੁਣ ਕਿੱਥੇ ਕਰਾਂਦੇ ਕਿੱਥੇ ਨਹੀਂ ਹੁਣ ਇਹਦਾ ਪਤਾ ਨਹੀਂ ਮੈਨੂੰ ਸ਼ੀ ਸੈਂਚਰੀ ਦਾ ਕਹਿ ਰਹੇ ਸੀ ਇਸ ਸੇਵਾ ਤੁਸੀਂ ਕਰ ਦਿਓ ਬੇਜ਼ਵਾਨਾਂ ਦੀ ਸੰਸਥਾ ਵੀ ਚਲਾਉਣੀ ਹੈ ਉਹ ਤੁਸੀਂ ਜ਼ਖਮੀਆਂ ਦਾ ਸਾਰੇ ਹੁਸ਼ਾਰਪੁਰ ਚ ਐਂਬੂਲੈਂਸ ਵੀ ਤੁਸੀਂ ਲੈ ਕੇ ਜਾਣੇ ਹੋ ਬੜੀ ਵੱਡੀ ਤੁਹਾਡੀ ਇਹ ਜਿਹੜੀ ਪ੍ਰਾਪਤੀ ਹੈਗੀ ਗਾ ਕੋਸ਼ਿਸ਼ ਅੱਛੀ ਆ ਕੀ ਤੁਸੀਂ ਵੇਖਿਆ ਕਿ ਇਹ ਦੇਖ ਕੇ ਤੁਹਾਡਾ ਕੀ ਤਜਰਬਾ ਕਹਿੰਦਾ ਵੀ ਇਹ ਕੋਈ ਸ਼ਿਕਾਰ ਕਰ ਰਿਹਾ ਜਾਨਵਰ ਸੀ ਇਹਨੇ ਮਗਰ ਜਾਂ ਐਕਸੀਡੈਂਟ ਹੋਇਆ ਆ ਯਕੀ ਲੱਗਦਾ ਕਿਸੇ ਹਾਲਾਤ ਕੀ ਬਿਆਨ ਕਰ ਰਹੇ ਸੀ ਇਹ ਜਿੱਦਾਂ ਕਿ ਸਾਡੇ ਇੱਥੇ ਸਥਾਨਿਕ ਲੋਕਾਂ ਨੇ ਦੱਸਿਆ ਸੀ ਕਿ ਇਹ ਗੱਡੀ 'ਚ ਵੱਜਿਆ ਐਕਸੀਡੈਂਟ ਹੋ ਗਿਆ ਪਰ ਲੋਕੀ ਜਿੱਦ ਤੱਕ ਹੁਣ ਸਰਦੀਆਂ ਤਾਂ ਮੌਸਮ ਆ ਸ਼ਿਕਾਰ ਵੀ ਬਹੁਤ ਹੁੰਦਾ ਹੈ ਤੇ ਬਨ ਵਿਭਾਗ ਨੂੰ ਕਹਿੰਦੇ ਜਿਹੜੇ ਇੱਥੇ ਗਾਰਡ ਦੀ ਡਿਊਟੀਆਂ ਹੈਗੀਆਂ ਇਹਨਾਂ ਦੀਆਂ ਤੇ ਉਹ ਪ੍ਰੋਪਰ ਚੈਕਿੰਗ ਕਰਨ ਰਾਤ ਨੂੰ ਸੇਰੇ ਗਾਸਟ ਹੋਵੇ ਕਿ ਨਹੀਂ ਲੱਗਦਾ ਭਾਜੀ ਕਿ ਇੱਥੋਂ ਫੋਰੈਸਟ ਦਾ ਦਫ਼ਤਰ ਬਹੁਤ ਨੇੜੇ ਹੈ ਇੱਥੇ ਨੇਚਰ ਰੀਟਰੀਟ ਪਾਰਕ ਨੇੜੇ ਹੈ ਇੱਥੇ ਗਾਰਡਸ ਬਿਲਕੁਲ ਸ਼ਹਿਰ ਦੇ ਨਾਲ ਇਲਾਕਾ ਹੈ ਇੱਥੇ ਗਾਰਡਸ ਜਿਹੜੇ ਆ ਉਹ ਮੌਕੇ ਤੇ ਨਹੀਂ ਪਹੁੰਚ ਸਕੇ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਗਿਆ ਤੁਸੀਂ ਮੌਕੇ ਤੇ ਹੈਗੇ ਹੋ ਔਰ ਗਾਰਡਸ ਅਸੀਂ ਹੱਸਦੇ ਹੋਏ ਦੇਖੇ ਪਰ ਜਦ ਕਿ ਉਹ ਬੇਜ਼ਬਾਨ ਜਿਹੜਾ ਉਹਦੀ ਹਾਲਤ ਦੇਖ ਕੇ ਹੰਝੂ ਆ ਰਹੇ ਸੀ ਲੋਕ ਉੱਥੇ ਰੋਂਦੇ ਵੀ ਦੇਖੇ ਅਸੀਂ ਸਰ ਸਰਕਾਰੀ ਡਿਊਟੀ ਤੁਹਾਨੂੰ ਪਤਾ ਹੈ ਹੁਣ ਸਾਡਾ ਜਿਹੜਾ ਸੰਸਥਾ ਦਾ ਕੰਮ ਹੈ ਸਾਡੇ ਹਮਦਰਦੀ ਨਾਲ ਸੀ ਕੰਮ ਕਰਦੇ ਕਿਸੇ ਜੀਵ ਦੇ ਜਿਹੜਾ ਐਕਸੀਡੈਂਟ ਹੋ ਜਾਂਦਾ ਹੈ ਸਮਝੇ ਤਕਲੀਫ ਆ ਉਹਨੂੰ ਤੇ ਆ ਅਸੀਂ ਛੇਤੀ ਪਹੁੰਚੀ ਦੇਈਏ ਕਿ ਉਹਦੀ ਤਕਲੀਫ ਘੱਟ ਕੀਤੀ ਜਾਵੇ ਜੀ ਬਾਕੀ ਬਚਣਾ ਬਚਣਾ ਭਗਵਾਨ ਦੇ ਹੱਥ ਆ ਤੇ ਇਹਨਾਂ ਦੇ ਜਿਹੜੇ ਹੁਣ ਸਰਕਾਰ ਨੂੰ ਹੀ ਚਾਹੀਦਾ ਇਹਨਾਂ ਨੂੰ ਪ੍ਰੋਪਰ ਇਹਨਾਂ ਦੀ ਡਿਊਟੀਆਂ ਲਾਈਆਂ ਜਾਣ ਡਾਕਟਰ ਜੀ ਲੱਗਦਾ ਕਿ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਹੱਲ ਇੱਕ ਜਾਨਵਰ ਹੈ ਕੱਲ ਨੂੰ ਸਰਦੀਆਂ ਨੂੰ ਜਦੋਂ ਚਾਰਾ ਜੰਗਲ ਚ ਘਟਦਾ ਹੈ ਵੱਧ ਆਬਾਦੀ ਚ ਆਉਣ ਲੱਗਦੇ ਰੇ ਛਾਰਪੁਰ ਵਾਲਿਆਂ ਨੂੰ ਪਤਾ ਹੈ ਤੇ ਫਿਰ ਇਹਨਾਂ ਦਾ ਕੌਣ ਰਖਵਾਲਾ ਹੋਵੇਗਾ ਕੌਣ ਸੰਭਾਲੇਗਾ ਇਹਨਾਂ ਨੂੰ ਤੁਸੀਂ ਆ ਜੰਨੇ ਹੋ ਸੰਸਥਾ ਵਾਲੇ ਬੜੀ ਚੰਗੀ ਗੱਲ ਆ ਪਰਿਚਿਤ ਆ ਜੀ ਆਲਮ ਦੇਖ ਕੇ ਬੜਾ ਇੱਕ ਫਿਕਰ ਵਾਲੀ ਤੇ ਆਪਣੀ ਜਾਂਚ ਦੀ ਗੱਲ ਹੈ ਕਿ ਫਰਸਟ ਇਅਰ ਕਿਟਨੀ ਉਹਨਾਂ ਕੋਲ ਇੰਜੈਕਸ਼ਨ ਕੋਈ ਨਹੀਂ ਟੀਮ ਕੋਈ ਨਹੀਂ ਉਹ ਚਾਰ ਪੰਜ ਜਿਹੜੇ ਉਹਨੂੰ ਖਿੱਚਾ ਤੋਈ ਕਰ ਰਹੇ ਤੁਸੀਂ ਆਏ ਉਹ ਲੋਕਾਂ ਨੇ ਮਦਦ ਕੀਤੀ ਹੈ ਜੇ ਲੋਕ ਨਾ ਹੁੰਦੇ ਜਾਂ ਥੋੜਾ ਜਿਹਾ ਜੰਗਲੀ ਇਲਾਕਾ ਹੁੰਦਾ ਤੇ ਮੈਨੂੰ ਲੱਗਦਾ ਵੀ ਜ਼ਖਮੀ ਉਠੇ ਰਹਿ ਜਾਣਾ ਸੀ ਸਰ ਇਹ ਤਾਂ ਨਾ ਕਿ ਜੇ ਤਾਂ ਮੰਨ ਲਓ ਰਾਤ ਦਾ ਵੀ ਟਾਈਮ ਹੁੰਦਾ ਕਿ ਸ਼ਹਿਰੀ ਇਲਾਕੇ ਤੋਂ ਥੋੜਾ ਦੂਰ ਹੁੰਦਾ ਤੇ ਇਹਦਾ ਕਿਸੇ ਨੇ ਸ਼ਿਕਾਰੀ ਕਰ ਲੈਣਾ ਸੀਗਾ ਕਾਫੀ ਮਤਲਬ 15 20 ਮਿੰਟ ਆਦੀ ਆਇਆ ਮੈਂ ਕਿ ਮੰਨਦੇ ਹਾਂ ਵਿਭਾਗ ਦੀ ਜੰਗਲਾਤ ਦੀ ਹਾਂਜੀ ਥੋੜੀ ਬਹੁਤੀ ਤੇ ਚੋੜ ਹੈਗੀ ਹੈ ਇਹਨਾਂ ਦੀ ਕਿ ਇਹਨਾਂ ਨੂੰ ਛੇਤੀ ਚਾਹੀਦਾ ਕਿ ਜਿਹੜਾ ਵੀ ਰੈਸਕਿਊ ਆਵੇ ਕਿ ਉਸੇ ਟਾਈਮ ਟੀਮਾਂ ਜਿਹੜੇ ਕਿ ਇਲਾਕਾ ਲੱਗਦਾ ਫੜਾ ਫੜ ਪੁੱਜੀਆਂ ਜਾਂ ਤਾਂ ਐਮਰਜੈਂਸੀ ਕਿੱਟਾਂ ਹੋਣੀਆਂ ਚਾਹੀਦੀਆਂ ਇਹਨਾਂ ਕੋਲ ਜੀ ਖੋਦ ਇਹਨਾਂ ਦੇ ਕੋਲ ਆਈਫੋਨ ਹੈਗੇ ਆ ਸਾਰਿਆਂ ਕੋਲ ਪਰ ਇਹਨਾਂ ਦੇ ਕੋਲ ਫਸਟ ਕਿੱਟ ਨਹੀਂ ਹੈਗੀ ਬਿਲਕੁਲ ਉਹ ਤਾਂ ਉਹ ਇੰਜੈਕਸ਼ਨ ਵੀ 5000 ਰੁਪਏ ਦਾ ਨਹੀਂ ਹੈਗਾ ਉਹ ਚਾਹੀਦਾ ਇਹਨਾਂ ਨੂੰ ਕਿੱਟ ਬਣਾਣੀ ਚਾਹੀਦੀ ਕਿ ਜਿੱਥੇ ਫਸਟਰ ਬਹੁਤੇ ਨਹੀਂ ਤਾਂ ਘੱਟ ਤੋਂ ਘੱਟ 1000 ਰੁਪਏ ਦਾ ਸਮਾਨ ਆ ਤਾਂ ਕਿੰਨੇ ਪਸ਼ੂਆਂ ਤੇ ਲੱਗ ਜਾਂਦਾ ਉਹ ਸਮਾਨ ਇੱਕ ਤੇ ਨਹੀਂ ਕਾਫੀਆ ਪਸ਼ੂਆਂ ਦਾ ਸੀ ਹੀ ਇਹ 1000 2000 ਮੰਨ ਲਏ ਤਾਂ ਸਾਡੇ 10 15 ਤੇ ਨਿਕਲ ਜਾਂਦੇ ਨਾ ਕਿੰਨੇ ਪਸ਼ੂਆਂ ਦਾ ਆਪਾਂ ਇਲਾਜ ਵੀ ਕਰਦੇ ਤੇ ਇਹਨਾਂ ਨੂੰ ਆਪ ਹੀ ਚਾਹੀਦਾ ਕਿ ਥੋੜਾ ਦਸ਼ਵੰਦਾ ਬਣਾ ਵੀ ਕੱਢਿਆ ਕਰਨ ਕਿ ਇਦਾਂ ਪਸ਼ੂਆਂ ਤੇ ਬਾਨੇਜੀਵਾ ਤੇ ਲਾਇਆ ਜਾਵੇ ਇਹਨਾਂ ਦੇ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਜੀ ਸਰ ਮੇਰਾ ਨਾਮ ਜਸਵੀ ਤੁਸੀਂ ਇਥੋਂ ਲੰਘ ਰਹੇ ਸੀ ਕਿ ਜਾਂ ਕੀ ਮਸਲਾ ਹੋਇਆ ਨਹੀਂ ਨਹੀਂ ਲੰਘ ਰਹੇ ਰਹਿ ਮੈਂ ਡਿਊਟੀ ਤੇ ਤਨਾ ਆ ਜੀ ਸੀਟੀ ਜੀ ਸੀਟੀ ਸਕਿਉਰਟੀ ਗਾਰਡ ਮੇਰੀ ਡਿਊਟੀ ਹੈ ਅੱਛਾ ਜੀ ਠੀਕ ਹੈ ਜੀ ਹੈੱਡ ਆਫਿਸ ਹੋਇਆ ਹੈ ਜੀ ਇਹ ਜਾਨਵਰ ਅੰਦਰੋਂ ਨੱਠਾ ਆਇਆ ਇਹ ਮਿਲ ਚੋਂ ਆਇਆ ਮਿਲ ਦੇ ਅੰਦਰੋਂ ਪਿੱਛੋਂ ਨੱਠਾ ਆਇਆ ਕਿਉਂਕਿ ਏਰੀਆ ਬੰਦ ਹੈ ਇਸ ਵੇਲੇ ਫੈਕਟਰੀ ਬੰਦ ਹੈ ਜੀ ਸੀਟੀ ਆਪਣੀ ਇਹਦੇ ਅੰਦਰੋਂ ਨੱਠਾ ਆਇਆ ਤੇ ਜਾਲੀ ਫਾੜ ਕੇ ਨੰਗਿਆ ਆ ਹੋ ਜੀ ਜਿਸ ਵੇਲੇ ਜਾਲੀ ਫਾੜ ਕੇ ਨੰਗਿਆ ਮੁਰੇ ਖੜਾਕ ਆ ਠਾ ਕਰਦਾ ਜੇ ਸਾਨੂੰ ਲੱਗਾ ਕਿ ਇਹ ਗੱਡੀ ਚ ਵੱਜਾ ਕੁਝ ਜੀ ਐਕਸੀਡੈਂਟ ਹੋਇਆ ਕੋਈ ਮੁਰੇ ਆਣ ਬਹੁਤ ਦੇਖਣ ਨੂੰ ਆਇਆ ਰਿਹਾ ਹੈ ਉਹ ਕਿ ਇੱਕ ਜਾਨਵਰ ਹੈ ਕਿ ਇਨਸਾਨ ਆ ਇੱਕੋ ਹੀ ਚੀਜ਼ ਆ ਉਹ ਵਿਚਾਰਾ ਤੜਫਦਾ ਪਿਆ ਸੀ ਅਸੀਂ ਉਹਦੀ ਹੈਲਪ ਕੀਤੀ ਦੇਖਿਆ ਹੱਥੋਂ ਤੋ ਫੇਰਿਆ ਵਿਚਾਰੇ ਨੂੰ ਆਰਾਮ ਦਵਾਇਆ ਲੱਕ ਤੇ ਹੱਥ ਫੇਰਿਆ ਤੇ ਪਿਛਲਾ ਜਿਹੜੀ ਬੈਕ ਸਾਈਡ ਆ ਉਹਦੀ ਪਿਛਲੀ ਬੈਕ ਸਾਈਡ ਬਿਲਕੁਲ ਡੈਮੇਜ ਹੋ ਚੁੱਕੀ ਆ ਹੂੰ ਉਹ ਕੋ ਖੜੇ ਵੀ ਨਹੀਂ ਹੋ ਰਿਹਾ ਸੀ ਉਹ ਆਪਣੇ ਵੱਲੋਂ ਨੱਠਣ ਦੀ ਕੋਸ਼ਿਸ਼ ਕਰਦੇ ਕਿ ਮੋਟਕੇ ਜਮਾ ਭਾਰਤ ਕੋ ਖੜੇ ਨਹੀਂ ਹੋ ਰਿਹਾ ਸੀ ਬੈਕਸਟਾਰ ਦੀ ਭਾਜੀ ਕੋਈ ਐਕਸੀਡੈਂਟ ਹੋਇਆ ਜਾਂ ਐਕਸੀਡੈਂਟ ਹੋਇਆ ਹੈ ਜਿਹੜੀ ਗੱਡੀ ਚ ਵੱਜਿਆ ਤੁਸੀਂ ਇਹ ਕੋਈ ਕਾਰ ਸੀਗੀ ਕਿਉਂ ਗੱਡੀ ਦਾ ਬਿਲਕੁਲ ਸੇਫ ਨਿਕਲ ਗਿਆ ਚੱਲ ਗਿਆ ਖੜੇ ਹੋ ਗਏ 2 ਮਿੰਟ ਦੇਖ ਕੇ ਇੰਨਾ ਕਿ ਵੱਡਾ ਹਾਦਸਾ ਹੋਣ ਤੋਂ ਬਚਿਆ ਕੋਈ ਗੱਡੀ ਦਾ ਐਕਸੀਡੈਂਟ ਮੇਜਰ ਨਹੀਂ ਹੋ ਗਿਆ ਕੋਈ ਗੱਡੀ ਦੇ ਵਿੱਚ ਕੋਈ ਇਦਾਂ ਦੀ ਮੰਨ ਲਓ ਕਿ ਪ੍ਰੋਬਲਮ ਤੁਹਾਨੂੰ ਪਤਾ ਹੀ ਆ ਸਾਰਾ ਕੁਝ ਕੇ ਹੋ ਹੀ ਜਾਂਦਾ ਐਕਸੀਡੈਂਟ ਹੈ ਹੋ ਜਾਂਵਰ ਜਾਂ ਕੁਛ ਵੀ ਹੈ ਜਾਨਵਰ ਨੂੰ ਨਹੀਂ ਪਤਾ ਕੁਛ ਵੀ ਇਹ ਕਿੰਨੇ ਕ ਵਜੇ ਹੋਇਆ ਜੀ ਇਹ ਇਹ ਸਵੇਰੇ ਕੋਈ 8 8:00 10-15 ਮਿੰਟ ਦੇ ਕਰੀਬ ਹੋਇਆ ਹੈ ਤੇ 8:00 10-15 ਮਿੰਟ ਤੇ ਹੋਇਆ ਤੇ ਫੋਰੈਸਟ ਟੀਮ ਕੋਲੋਂ ਆਉਂਦੀ ਹੈ ਸਰ ਆਪਣੇ ਆ ਚੇਤਨ ਜੀ ਹੈ ਮੁੰਡੇ ਇਹਨਾਂ ਦਾ ਨਾਮ ਕੀ ਨਾ ਆਪਣਾ ਚਾਂਦ ਜੀ ਇਹ ਕੁਦਰਤੀ 15 ਮਿੰਟ ਬਾਅਦ ਆ ਗਏ ਹੈ ਇਹਨਾਂ ਨੂੰ ਪਤਾ ਲੱਗਾ ਕਿ ਐਕਸੀਡੈਂਟ ਹੋਇਆ ਹੈ ਜਾਨਵਰ ਦਾ ਇਹ ਆਏ ਹੈ 15 ਮਿੰਟ ਬਾਅਦ ਆ ਗਏ ਉਹ ਇਹਨਾਂ ਨੇ ਹੈਲਪ ਕੀਤੀ ਪੂਰੀ ਹੈ ਨਾਲ ਰਲ ਕੇ ਇਹ ਨਹੀਂ ਕਿ ਨਹੀਂ ਹੈਗਾ ਜੀ ਅਸੀਂ ਵੀ ਨਾਲ ਕੀਤੀ ਜੋ ਸਾਡੇ ਕੋਲ ਸਰਦਾ ਬਣਦਾ ਅਸੀਂ ਵੀ ਉਹ ਕੀਤਾ ਜੀ ਫੋਰੈਸਟ ਟੀਮ ਕਿੰਨੇ ਕੇ دیرਵਾਦ ਆਉਂਦੀ ਹੈ ਟੀਮ ਜਿਹੜੀ ਆ ਅਸੀਂ ਦੋ ਤਿੰਨ ਵਾਰੀ ਫੋਨ ਕੀਤਾ ਉਹ ਆਈ ਪੌਣੇ ਕੇ ਘੰਟੇ ਬਾਅਦ ਆਈ ਹੈ ਮੰਨ ਲਓ ਠੀਕ ਹੈ ਜੀ ਆ ਦੇਖੋ ਟਾਈਮ ਧਰਮਾ ਹੁੰਦਾ ਦਿੰਦਾ ਹੈ 10 ਵਜੇ ਚੱਲੇ ਆ 15 ਮਿੰਟ ਹੋਏ ਆ ਜੀ ਗੱਡੀ ਚ ਲੈ ਕੇ ਗਏ ਉਹਨੂੰ ਜਾਨਵਰ ਨੂੰ ਜੀ ਠੀਕ ਹੈ ਇਸ ਤੋਂ ਪਹਿਲੇ 15 ਮਿੰਟ ਅੱਧਾ ਪੌਣਾ ਘੰਟਾ ਪਹੁੰਚੇ ਮੰਨ ਲਓ ਕਿ ਜੇ 9 ਵਜੇ ਪਹੁੰਚੇ ਸਾਡੇ ਕੋ 9:30 ਵਜੇ ਲੋਕ ਦੱਸ ਰਹੇ ਸੀਗੇ ਵੀ ਜਦੋਂ ਇਹ ਟੀਮ ਆਈ ਹੈ ਕਾਫੀ ਦੇਰ ਉਪਰ ਇਹ ਸਲਾਮਾ ਹੀ ਕਰਦੇ ਰਹੇ ਆ ਦੇਖਦੇ ਰਹੇ ਦੇਖਦੇ ਰਹੇ ਜੀ ਕੀ ਕਰਨਾ ਕੀ ਨਹੀਂ ਇੱਕ ਇਨਸਾਨ ਆ ਮੰਨ ਲਓ ਐਕਸੀਡੈਂਟ ਹੁੰਦਾ ਇਨਸਾਨ ਨੂੰ ਵੀ ਆਪਾਂ ਦੇਖਦੇ ਆ ਚੱਕਦੇ ਆ ਉਹਨੂੰ ਫੌਰਨ ਆਪਾਂ ਐਂਬੂਲੈਂਸ ਨੂੰ ਫੋਨ ਕਰਦੇ ਆ ਉਹ ਬੰਦਿਆਂ ਨੂੰ ਆਪਾਂ ਕਰਦੇ ਤੁਹਾਡਾ ਬੰਦਾ ਇਹਦਾ ਜ਼ਖਮੀ ਹੋ ਗਿਆ ਇਹਨੂੰ ਆਪਾਂ ਪਹੁੰਚਾਉਣਾ ਆ ਪਰ ਉਹ ਇੱਕ ਜਾਨਵਰ ਕਰਕੇ ਜਾਨਵਰ ਦੀ ਸਹੂਲਤ ਨਹੀਂ ਹੈਗੀ ਉਹ ਵੀ ਸਾਡੇ ਵਰਗਾ ਇੱਕ ਇਨਸਾਨ ਆ ਨਾਲੇ ਡਿਪਾਰਟਮੈਂਟ ਬਣਿਆ ਤਨਖਾਹਾਂ ਮਿਲਦੀਆਂ ਬਿਲਕੁਲ ਬਿਲਕੁਲ ਜੀ ਅਸੀਂ ਇਹ ਵੀ ਦੇਖਿਆ ਵੀ ਉਹਨਾਂ ਦੇ ਠਾਠ ਪਟ ਪੂਰੇ ਆ ਜਿਹੜੇ ਕਰਮਚਾਰੀ ਆਏ ਆ ਆਈਫੋਨ ਰੱਖੇ ਆ ਉਹਨਾਂ ਨੇ ਮਹਿੰਗੇ ਕੱਪੜੇ ਪਾਏ ਬ੍ਰਾਂਡਾਂ ਦੇ ਪਰ 1000 ਵਰਰ ਫੜਨ ਦੇ ਲਈ ਲੋਕ ਦੱਸ ਰਹੇ ਸੀਗੇ ਵੀ ਸਾਨੂੰ ਉਹਨਾਂ ਨੇ ਕੋਈ ਜਿਹੜੀ ਜਾਨਵਰ ਨੂੰ ਕੋਈ ਬੇਹੋਸ਼ੀ ਵੀ ਨਹੀਂ ਕੀਤੀ ਇਦਾਂ ਹੀ ਉਹਨਾਂ ਕੋਲ ਦੇ ਰਹੇ ਨਹੀਂ ਕੋਈ ਸਟੇਟਮੈਂਟ ਨਹੀਂ ਕੀਤਾ ਉਹਦਾ ਉਹਨੂੰ ਚਾਹੀਦਾ ਸੀਗਾ ਜਿਸ ਵੇਲੇ ਟੀਮ ਆਈ ਆ ਬਣਪ ਭਾਗ ਦੀ ਟੀਮ ਆਈ ਆ ਕੋਈ ਵੀ ਆਇਆ ਉਹਨਾਂ ਨੂੰ ਚਾਹੀਦਾ ਸੀਗਾ ਇਹ ਤੇ ਸਟੇਟਮੈਂਟ ਕਰਦੇ ਤੇ ਇੰਜੈਕਸ਼ਨ ਕੋਈ ਨਾ ਕੋਈ ਲਾਉਂਦੇ ਉਹਦੇ ਦਰਦ ਹੋ ਰਹੇ ਸੀ ਛੱਟ ਚੋਟ ਲੱਗੀ ਹੈ ਵਿਚਾਰੇ ਤੇ ਮੂੰਹ ਦੇ ਵਿੱਚੋਂ ਵੀ ਖੂਨ ਜਾ ਰਿਹਾ ਸੀ ਹੁਣ ਜੀ ਉਹਦਾ ਕੋਈ ਸਟੇਟਮੈਂਟ ਕਰਦੇ ਉਹਦੇ ਉੱਪਰ ਇੰਜੈਕਸ਼ਨ ਲਾਉਂਦੇ ਕੋਈ ਸੁਣਨ ਵਾਲਾ ਜਾਂ ਬੇਹੋਸ਼ ਕਰਨ ਵਾਲਾ ਤੇ ਗੱਡੀ ਵਿੱਚ ਪਾਉਣ ਲੱਗੇ ਵੀ ਸਭ ਨੂੰ ਦਿੱਕਤ ਆਈ ਸੀ ਬੰਦੇ ਜਿਹੜੇ ਸੀਗੇ ਬਹੁਤ ਘੱਟ ਸੀਗੇ ਸਾਡੀ ਮੇਨ ਪਬਲਿਕ ਜਿਹੜੀ ਰੋਡ ਦੇ ਉੱਪਰ ਆ ਉਹਨਾਂ ਨੂੰ ਆਪਾਂ ਸੱਦਿਆ ਕਿ ਸਾਰਾ ਆਓ ਤੁਸੀਂ ਵੀ ਕਿ ਸਾਡੇ ਨਾਲ ਹੱਥ ਪਾਓ ਉਹਨੂੰਗਾ ਆਪਾਂ ਗੱਡੀ ਦੇ ਵਿੱਚ ਲੋਡ ਕਰਕੇ ਉਹਨੂੰ ਭੇਜੀਏ ਹਸਪੀਟਲ ਕਿ ਜਾਵੇ ਇਹਦਾ ਮਤਲਬ ਕਿ ਠੀਕ ਨੇ ਜਿਹੜਾ ਜਸਰੇ ਸੀ ਸਮਾਜ ਸੇਵੀ ਲੋਕ ਜਦੋਂ ਉਹਨੂੰ ਚੜਾਇਆ ਜਾਨਵਰ ਨੂੰ ਵਿੱਚ ਉਹ ਉਨਾਂ ਜ਼ਿਆਦਾ ਜ਼ਖਮੀ ਤਾਂ ਪਹਿਲਾਂ ਹੀ ਸੀਗਾ ਉਹ ਤੋਂ ਜ਼ਿਆਦਾ ਦੁੱਗਣਾ ਜ਼ਖਮੀ ਉਹਨੂੰ ਵਿੱਚ ਖਿੱਚਾ ਤੁਈ ਦੇ ਵਿੱਚ ਜ਼ਿਆਦਾ ਹੋ ਗਿਆ। ਬਹੁਤਾ ਜੇ ਉਹਨੂੰ ਕੋਈ ਇੰਜੈਕਸ਼ਨ ਜਾਂ ਫਰਸਟ ایڈ ਦੇ ਦਿੰਦੇ ਤਾਂ ਇਹਨਾਂ ਨਾ ਤੜਫਦਾ। ਨਹੀਂ ਤੜਫਣਾ ਸੀ ਉਹਨੇ। ਇਹਨਾਂ ਜ਼ਖਮੀ ਨਾ। ਹੁਣਾ ਨਹੀਂ ਸੀ ਉਹਨੇ। ਇੱਕ ਸਟੇਟਮੈਂਟ ਉਹਦੀ ਥੋੜੀ ਹੋ ਜਾਂਦੀ ਉਹਨੂੰ ਇੰਜੈਕਸ਼ਨ ਇੱਕ ਲਾਈ ਜਾਂਦਾ। ਸੁਣਦਾ ਜਾਂ ਬੇਹੋਸ਼ੀ ਦਾ ਉਹਨੂੰ ਕੁਝ ਪਤਾ ਨਹੀਂ ਲੱਗਣਾ ਤਕਲੀਫ ਮعلوم ਨਹੀਂ ਸੀ ਉਹਨੇ ਕਿ ਮੈਨੂੰ ਤਕਲੀਫ ਹੈ ਕੁਝ। ਸ਼ਹਿਰ ਦੇ ਕਿਉਂਕਿ ਹੁੰਦੇ ਆ ਨਾ ਸ਼ਹਿਰ ਦੇ ਬਿਲਕੁਲ ਨਾਲ ਲੱਗਾ ਬਿਲਕੁਲ ਬਿਲਕੁਲ ਸ਼ਹਿਰ ਕੋ ਦੂਰ ਨਹੀਂ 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 ਬਿਲਕੁਲ ਇਸ ਇਲਾਕੇ ਵਿੱਚ ਫੋਰੈਸਟ ਟੀਮ ਪਹੁੰਚਣ ਨੂੰ ਪੌਣਾ ਘੰਟਾ ਲੱਗ ਸਕਦਾ ਤੇ ਜਿਹੜੇ ਫਿਰ ਜੰਗਲ ਦੇ ਵਿੱਚ ਪਿੰਡ ਹੈਗੇ ਹਿਮਾਚਲ ਬਾਰਡਰ ਤੇ ਉੱਥੇ ਕੀ ਹਾਲਤ ਉੱਥੇ ਤਾਂ ਆਪੇ ਫਿਰ ਜਿੱਥੇ ਲੱਗੋ ਮੰਨ ਲਓ ਇੱਥੇ ਮੰਨ ਲਓ ਕਿ 1 ਘੰਟਾ ਲੱਗਾ ਉੱਥੇ ਜਾਣ ਨੂੰ 3 ਗੁਣਾ ਹੋਰ ਲੱਭਦਾ ਕੇ ਲਾਓ ਹੂੰ 3 ਡੇਡਾ 4 ਘੰਟੇ ਮੰਨ ਲਓ ਕਿ ਇਹ ਜਾਨਵਰ ਹੁਣ ਗਿਆਦਾ ਕੇ ਦਾ ਸਟੇਟਮੈਂਟ ਹੋਊਗਾ ਤੇ ਜਾਂ ਇਹਦਾ ਸ਼ਿਕਾਰ ਹੋਊਗਾ ਅੱਛਾ ਤੁਹਾਨੂੰ ਇਹ ਸ਼ੱਕ ਹੈ ਵੀ ਜਿਹੜਾ ਜਾਨਵਰ ਲੈ ਕੇ ਗਿਆ ਕੋਈ ਭਰੋਸਾ ਨਹੀਂ ਇਹਦਾ ਇਲਾਜ ਕਰਨਗੇ ਕਿ ਯਾਰ ਨੂੰ ਲਿਖੇ ਲਾ ਦਿੱਤਾ ਜਾਊਗਾ ਇਹ ਸਾਨੂੰ ਮਤਲਬ ਕਿ ਤਣਾਅ ਦੇ ਦੀ ਦੋ ਤਿੰਨ ਵੀਡੀਓ ਸਾਨੂੰ ਫੋਟੋ ਹੋਣੀ ਚਾਹੀਦੀ ਕਿ ਹਾਂ ਇਹਦਾ ਮੈਡੀਕਲ ਹੋ ਰਿਹਾ ਕਿ ਜਾਂ ਨਹੀਂ ਹੋ ਰਿਹਾ ਵੀ ਐ ਜੀਐਨਏ ਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪੀਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਥੈਮ